ਕੇਂਦਰੀ cabinet ਦਾ ਪਹਿਲਾ ਵਿਸਥਾਰ ਕਰ ਦਿੱਤਾ ਗਿਆ ਹੈ। ਕੁੱਲ 21 ਮੰਤਰੀਆਂ ਨੇ ਸਹੁੰ ਚੁੱਕੀ ਹੈ, ਜਿਨ੍ਹਾਂ 'ਚ 4 cabinet ਮੰਤਰੀ, 3 ਨੂੰ ਸੁਤੰਤਰ ਪ੍ਰਭਾਰ ਤੇ 14 ਨੂੰ ਰਾਜ ਮੰਤਰੀ ਦਾ ਅਹੁਦਾ ਸੌਂਪਿਆ ਗਿਆ ਹੈ। ਵਿਸਥਾਰ ਤੋਂ ਬਾਅਦ Modi Cabinet ਦੇ ਕੁੱਲ 66 ਮੰਤਰੀ ਹੋ ਗਏ ਨੇ। ਇਸ ਤੋਂ ਪਹਿਲਾਂ cabinet 'ਚ 45 ਮੰਤਰੀ ਸਨ। ਜੇਪੀ ਨੱਡਾ, ਚੌਧਰੀ ਬੀਰੇਂਦਰ, ਮਨੋਹਰ ਪਾਰਿਕਰ, ਸੁਰੇਸ਼ ਪ੍ਰਭੂ ਨੂੰ cabinet ਮੰਤਰੀ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਸੁਤੰਤਰ ਪ੍ਰਭਾਰ ਦੇ ਰਾਜ ਮੰਤਰੀ ਬਣਾਏ ਗਏ ਨੇ। ਸੁਤੰਤਰ ਪ੍ਰਭਾਰ ਦੇ ਰਾਜ ਮੰਤਰੀਆਂ 'ਚ ਰਾਜੀਵ ਪ੍ਰਤਾਪ ਰੂਡੀ, ਬੰਡਾਰੂ ਦੱਤਾਤਰੇਅ, ਮਹੇਸ਼ ਸ਼ਰਮਾ। ਨਵੇਂ ਬਣੇ ਮੰਤਰੀਆਂ ਨੂੰ ਕਿਹੜੇ-ਕਿਹੜੇ ਵਿਭਾਗ ਦਿੱਤੇ ਗਏ ਨੇ, ਇਸ ਸੰਬੰਧੀ ਵੀ ਜਾਣਕਾਰੀ ਜ਼ਰੂਰ ਦਿਆਂਗੇ। ਕਈ ਮੰਤਰੀਆਂ ਦੇ ਵਿਭਾਗ ਜੋ ਹੈ ਉਹਨਾਂ 'ਚ ਵੰਡ ਕੀਤੀ ਗਈ ਹੈ। ਮਨੋਹਰ ਪਾਰਿਕਰ ਦੇਸ਼ ਦੇ ਨਵੇਂ ਰੱਖਿਆ ਮੰਤਰੀ ਬਣੇ ਨੇ। ਸੁਰੇਸ਼ ਪ੍ਰਭੂ ਨੂੰ ਰੇਲ ਮੰਤਰਾਲੇ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਜੇਪੀ ਨੱਡਾ ਨੂੰ ਸਿਹਤ ਤੇ ਪਰਿਵਾਰ ਕਲਿਆਣ ਵਿਭਾਗ ਸੌਂਪਿਆ ਗਿਆ ਹੈ। ਚੌਧਰੀ ਬੀਰੇਂਦਰ ਸਿੰਘ ਨੂੰ ਪੇਂਡੂ ਵਿਕਾਸ ਤੇ ਪੰਚਾਇਤ ਮੰਤਰਾਲਾ ਦਿੱਤਾ ਗਿਆ। ਰਾਜੀਵ ਪ੍ਰਤਾਪ ਰੂਡੀ ਨੂੰ ਸਕਿੱਲ ਡਿਵੈਲਪਮੈਂਟ ਤੇ ਸੰਸਦੀ ਕਾਰਜਭਾਰ ਸੌਂਪਿਆ ਗਿਆ ਹੈ। ਮਹੇਸ਼ ਸ਼ਰਮਾ ਨੂੰ ਸੰਸਕ੍ਰਿਤੀ, ਸੈਰ ਸਪਾਟਾ ਤੇ ਸਿਵਲ ਐਵੀਏਸ਼ਨ ਦਾ ਵਿਭਾਗ ਮਿਲਿਆ। ਬੰਡਾਰੂ ਦੱਤਾਤਰੇਅ ਨੂੰ ਕਿਰਤ ਤੇ ਰੋਜ਼ਗਾਰ ਮੰਤਰੀ ਬਣਾਇਆ ਗਿਆ ਹੈ। ਰਾਜਵਰਧਨ ਸਿੰਘ ਰਾਠੌੜ ਸੂਚਨਾ ਤੇ ਪ੍ਰਸਾਰਣ ਰਾਜ ਮੰਤਰੀ ਬਣੇ ਨੇ। ਮੁਖਤਾਰ ਅਬਾਸ ਨਕਵੀ ਘੱਟ ਗਿਣਤੀ ਕਲਿਆਣ ਮੰਤਰਾਲਾ ਸੌਂਪਿਆ ਗਿਆ ਹੈ। ਰਾਮ ਕਿਰਪਾਲ ਯਾਦਵ ਪੀਣ ਵਾਲਾ ਪਾਣੀ ਤੇ ਸੈਨੀਟੇਸ਼ਨ ਮੰਤਰਾਲਾ ਸੰਭਾਲਣਗੇ। ਹਰੀਭਾਈ ਪਾਰਥੀਬਾਈ ਚੌਧਰੀ ਗ੍ਰਹਿ ਰਾਜ ਮੰਤਰੀ ਬਣੇ ਨੇ। ਸਾਂਵਰ ਲਾਲ ਜਾਟ ਨੂੰ ਜਲ ਸਰੋਤ, ਨਦੀ ਵਿਕਾਸ ਤੇ ਗੰਗਾ ਕਾਇਆਕਲਪ ਵਿਭਾਗ ਸੌਂਪਿਆ ਗਿਆ ਹੈ। ਮੋਹਨ ਕੁੰਦੇਰੀਆ ਖੇਤੀਬਾੜੀ ਰਾਜ ਮੰਤਰੀ ਬਣੇ ਨੇ। ਗਿਰੀਰਾਜ ਸਿੰਘ ਨੂੰ ਛੋਟੇ, ਵੱਡੇ ਤੇ ਮੱਧ ਉਦਯੋਗ ਸੌਂਪੇ ਗਏ ਨੇ। ਹੰਸਰਾਜ ਅਹੀਰ ਨੂੰ ਰਸਾਇਣ ਤੇ ਉਰਵਰਕ ਵਿਭਾਗ ਸੌਂਪਿਆ ਗਿਆ ਹੈ। ਡਾਕਟਰ ਰਮਾ ਸ਼ੰਕਰ ਕਥੇਰੀਆ ਨੂੰ ਮਨੁੱਖੀ ਵਸੀਲਿਆਂ ਬਾਰੇ ਮੰਤਰਾਲਾ ਦਿੱਤਾ ਗਿਆ ਹੈ ਤੇ ਵਾਈਐਸ ਚੌਧਰੀ ਵਿਗਿਆਨ ਤੇ ਤਕਨੀਕ ਰਾਜ ਮੰਤਰੀ ਬਣੇ ਨੇ। ਬਾਬੁਲ ਸੁਪਰੀਓ ਸ਼ਹਿਰੀ ਵਿਕਾਸ ਰਾਜ ਮੰਤਰੀ ਬਣੇ ਨੇ। ਜਯੰਤ ਸਿਨਹਾ ਵਿੱਤ ਰਾਜ ਮੰਤਰੀ ਬਣੇ ਨੇ। ਸਾਧਵੀ ਨਿਰੰਜਨ ਜੋਤੀ ਫੂਡ ਪ੍ਰੋਸੈਸਿੰਗ ਰਾਜ ਮੰਤਰੀ ਬਣੇ ਨੇ। ਵਿਜੇ ਸਾਂਪਲਾ ਨੂੰ ਸਮਾਜਿਕ ਨਿਆਂ ਤੇ ਸਸ਼ਕਤੀਕਰਨ ਮੰਤਰਾਲਾ ਸੌਂਪਿਆ ਗਿਆ ਹੈ। ਜਿਨ੍ਹਾਂ ਦਾ ਫੇਰ ਬਦਲ ਕੀਤਾ ਗਿਆ ਵਿਭਾਗਾਂ 'ਚ, ਉਹ ਵੀ ਦੱਸਦੇ ਹਾਂ। ਡਾਕਟਰ ਹਰਸ਼ਵਰਧਨ ਨੂੰ ਵਿਗਿਆਨ ਤੇ ਤਕਨੀਕ ਮੰਤਰਾਲਾ ਸੌਂਪਿਆ ਗਿਆ ਹੈ। ਪਹਿਲਾਂ ਹਰਸ਼ਵਰਧਨ ਕੋਲ ਸਿਹਤ ਵਿਭਾਗ ਸੀ। ਸਦਾਨੰਦ ਗੌੜਾ ਨੂੰ ਕਾਨੂੰਨ ਮੰਤਰਾਲਾ ਸੌਂਪਿਆ ਗਿਆ ਹੈ। ਪਹਿਲਾਂ ਰੇਲ ਮੰਤਰੀ ਸਨ ਸਦਾਨੰਦ ਗੌੜਾ।
ਰਵੀ ਸ਼ੰਕਰ ਪ੍ਰਸਾਦ ਸੰਚਾਰ ਮੰਤਰੀ ਵਿਭਾਗ ਇਹਨਾਂ ਨੂੰ ਸੌਂਪਿਆ ਗਿਆ ਹੈ। ਪਹਿਲਾਂ ਰਵੀ ਸ਼ੰਕਰ ਪ੍ਰਸਾਦ ਕਾਨੂੰਨ ਮੰਤਰਾਲਾ ਸੰਭਾਲਦੇ ਸਨ। ਪ੍ਰਕਾਸ਼ ਜਾਵੜੇਕਰ ਦੇ ਕੋਲ ਹੁਣ ਜੰਗਲਾਤ ਤੇ ਵਾਤਾਵਰਣ ਮੰਤਰਾਲਾ ਹੈ। ਪਹਿਲਾਂ ਸੂਚਨਾ ਤੇ ਪ੍ਰਸਾਰਣ ਮੰਤਰਾਲਾ ਸੀ ਪ੍ਰਕਾਸ਼ ਜਾਵੜੇਕਰ ਦੇ ਕੋਲ। ਜੇਟਲੀ ਹੁਣ ਵਿੱਤ ਤੇ ਨਾਲ ਸੂਚਨਾ ਤੇ ਪ੍ਰਸਾਰਣ ਮੰਤਰਾਲਾ ਸੰਭਾਲਣਗੇ, ਜਦਕਿ ਪਹਿਲਾਂ ਵਿੱਤ ਮੰਤਰੀ ਤਾਂ ਸਨ, ਨਾਲ ਰੱਖਿਆ ਮੰਤਰਾਲਾ ਵੀ ਸੰਭਾਲ ਰਹੇ ਸਨ।